Paytm ਨੂੰ ਮਿਲੀ ਵੱਡੀ ਰਾਹਤ। Paytm ਨੇ SBI ਸਮੇਤ ਇਨ੍ਹਾਂ ਚਾਰ ਬੈਂਕਾਂ ਨਾਲ ਮਿਲਾਇਆ ਹੱਥ। NPCI ਨੇ ਦਿੱਤੀ ਥਰਡ ਪਾਰਟੀ UPI ਐਪ ਬਣਨ ਦੀ ਮਨਜ਼ੂਰੀ। ਕੀ ਹੁਣ ਵਪਾਰੀ ਬਿਨਾਂ ਕਿਸੇ ਰੁਕਾਵਟ ਦੇ UPI ਲੈਣ ਦੇਣ ਕਰ ਸਕਣਗੇ? ਜਾਣੋ ਇਸ ਪੂਰੀ ਰਿਪੋਰਟ ਦੇ ਵਿੱਚ। ਦੱਸ ਦਈਏ, National Payment Corporation of India ਨੇ Paytm ਦੀ ਮੂਲ ਕੰਪਨੀ 197 ਕਮਿਊਨੀਕੇਸ਼ਨਜ਼ ਲਿਮਟਿਡ ਨੂੰ ਮਲਟੀ ਬੈਂਕ ਮਾਡਲ ਦੇ ਤਹਿਤ UPI ਵਿੱਚ ਇੱਕ ਤੀਜੀ ਧਿਰ ਐਪਲੀਕੇਸ਼ਨ ਪ੍ਰਦਾਤਾ ਵਜੋਂ ਮਨਜ਼ੂਰੀ ਦਿੱਤੀ ਹੈ। ਐਪਲੀਕੇਸ਼ਨ ਪ੍ਰੋਵਾਈਡਰ ਵਜੋਂ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਗਈ ਹੈ। ਚਾਰ ਬੈਂਕਾਂ Axis Bank, HDFC Bank, State Bank of India ਅਤੇ ਯੈਸ ਬੈਂਕ ਨੂੰ 197 ਕਮਿਊਨੀਕੇਸ਼ਨਜ਼ ਲਿਮਟਿਡ ਲਈ ਭੁਗਤਾਨ ਸੇਵਾ ਪ੍ਰਦਾਤਾ ਵਜੋਂ ਕੰਮ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ। NPCI ਨੇ 14 ਮਾਰਚ 2024 ਨੂੰ ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ ਕਿਹਾ ਹੈ ਕਿ NPCI ਨੇ Paytm ਦੇ 197 ਕਮਿਊਨੀਕੇਸ਼ਨਜ਼ ਲਿਮਟਿਡ ਨੂੰ ਮਲਟੀ ਬੈਂਕ ਮਾਡਲ ਦੇ ਤਹਿਤ ਇੱਕ ਤੀਜੀ ਧਿਰ ਐਪਲੀਕੇਸ਼ਨ ਪ੍ਰਦਾਤਾ ਵਜੋਂ UPI ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਗਈ ਹੈ। NPCI ਨੇ ਕਿਹਾ ਕਿ Axis Bank, HDFC Bank, SBI ਅਤੇ ਯੈਸ ਬੈਂਕ ਸਮੇਤ ਚਾਰ ਬੈਂਕ 197 ਕਮਿਊਨੀਕੇਸ਼ਨਜ਼ ਲਿਮਟਿਡ ਲਈ ਭੁਗਤਾਨ ਸੇਵਾ ਪ੍ਰਦਾਤਾ ਵਜੋਂ ਕੰਮ ਕਰਨਗੇ। ਯੈਸ ਬੈਂਕ ਅਤੇ ਮੌਜੂਦਾ UPI ਵਪਾਰੀਆਂ ਲਈ 197 ਕਮਿਊਨੀਕੇਸ਼ਨਜ਼ ਲਿਮਟਿਡ ਲਈ ਇੱਕ ਵਪਾਰੀ ਬੈਂਕ ਵਜੋਂ ਕੰਮ ਕਰੇਗਾ। NPCI ਦੇ ਇਸ ਫੈਸਲੇ ਦੇ ਜ਼ਰੀਏ ਮੌਜੂਦਾ ਉਪਭੋਗਤਾ ਅਤੇ ਵਪਾਰੀ UPI ਲੈਣ ਦੇਣ ਅਤੇ ਸਵੈ ਭੁਗਤਾਨ ਨਿਰਵਿਘਨ ਕਰਨਾ ਜਾਰੀ ਰੱਖ ਸਕਣਗੇ। National Payment Corporation of India ਨੇ 197 ਕਮਿਊਨੀਕੇਸ਼ਨਜ਼ ਲਿਮਟਿਡ ਨੂੰ ਸਲਾਹ ਦਿੱਤੀ ਹੈ ਕਿ ਉਹ ਸਾਰੇ ਮੌਜੂਦਾ ਹੈਂਡਲਾਂ ਤੇ ਆਦੇਸ਼ਾਂ ਨੂੰ ਨਵੇਂ ਪੇਮੈਂਟ ਸਰਵਿਸ ਪ੍ਰੋਵਾਈਡਰ ਬੈਂਕਾਂ ਨੂੰ ਜਲਦੀ ਤੋਂ ਜਲਦੀ ਮਾਈਗ੍ਰੇਸ਼ਨ ਕਰਨ ਨੂੰ ਪੂਰਾ ਕਰੇ। ਦਰਅਸਲ, ਭਾਰਤੀ ਰਿਜ਼ਰਵ ਬੈਂਕ ਨੇ 15 ਮਾਰਚ 2024 ਤੋਂ Paytm payments bank ਨੂੰ ਨਵੀਂ ਜਮ੍ਹਾਂ ਰਕਮ ਲੈਣ ਲਈ ਬੈਂਕਿੰਗ ਸੇਵਾਵਾਂ ਪ੍ਰਦਾਨ ਕਰਨ ਤੇ ਪਾਬੰਦੀ ਲਗਾ ਦਿੱਤੀ ਹੈ। 197 ਕਮਿਊਨੀਕੇਸ਼ਨਜ਼ ਦੀ Paytm payments bank 'ਚ 49% ਹਿੱਸੇਦਾਰੀ ਹੈ। 17 ਫਰਵਰੀ ਨੂੰ Paytm ਨੇ ਆਪਣੇ ਨੋਡਲ ਖਾਤਿਆਂ ਨੂੰ ਐਕਸਿਸ ਬੈਂਕ ਵਿੱਚ ਤਬਦੀਲ ਕਰ ਦਿੱਤਾ ਹੈ ਤਾਂ ਜੋ ਵਪਾਰੀ ਭੁਗਤਾਨ ਜਾਰੀ ਰੱਖ ਸਕਣ। ਤਾਂ ਦੱਸ ਦਈਏ, ਹੁਣ ਵਪਾਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ UPI ਦੇ ਵਿੱਚ ਲੈਣ ਦੇਣ ਦੇ ਵਿੱਚ ਰੁਕਾਵਟ ਨਹੀਂ ਆਵੇਗੀ। Paytm ਨੂੰ ਮਿਲੀ ਵੱਡੀ ਰਾਹਤ। Paytm ਨੇ SBI ਸਮੇਤ ਇਨ੍ਹਾਂ ਚਾਰ ਬੈਂਕਾਂ ਨਾਲ ਮਿਲਾਇਆ ਹੱਥ। NPCI ਨੇ ਦਿੱਤੀ ਥਰਡ ਪਾਰਟੀ UPI ਐਪ ਬਣਨ ਦੀ ਮਨਜ਼ੂਰੀ। ਕੀ ਹੁਣ ਵਪਾਰੀ ਬਿਨਾਂ ਕਿਸੇ ਰੁਕਾਵਟ ਦੇ UPI ਲੈਣ ਦੇਣ ਕਰ ਸਕਣਗੇ? ਜਾਣੋ ਇਸ ਪੂਰੀ ਰਿਪੋਰਟ ਦੇ ਵਿੱਚ।
ਦੱਸ ਦਈਏ, National Payment Corporation of India ਨੇ Paytm ਦੀ ਮੂਲ ਕੰਪਨੀ 197 ਕਮਿਊਨੀਕੇਸ਼ਨਜ਼ ਲਿਮਟਿਡ ਨੂੰ ਮਲਟੀ ਬੈਂਕ ਮਾਡਲ ਦੇ ਤਹਿਤ UPI ਵਿੱਚ ਇੱਕ ਤੀਜੀ ਧਿਰ ਐਪਲੀਕੇਸ਼ਨ ਪ੍ਰਦਾਤਾ ਵਜੋਂ ਮਨਜ਼ੂਰੀ ਦਿੱਤੀ ਹੈ। ਐਪਲੀਕੇਸ਼ਨ ਪ੍ਰੋਵਾਈਡਰ ਵਜੋਂ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਗਈ ਹੈ। ਚਾਰ ਬੈਂਕਾਂ Axis Bank, HDFC Bank, State Bank of India ਅਤੇ ਯੈਸ ਬੈਂਕ ਨੂੰ 197 ਕਮਿਊਨੀਕੇਸ਼ਨਜ਼ ਲਿਮਟਿਡ ਲਈ ਭੁਗਤਾਨ ਸੇਵਾ ਪ੍ਰਦਾਤਾ ਵਜੋਂ ਕੰਮ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ। NPCI ਨੇ 14 ਮਾਰਚ 2024 ਨੂੰ ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ ਕਿਹਾ ਹੈ ਕਿ NPCI ਨੇ Paytm ਦੇ 197 ਕਮਿਊਨੀਕੇਸ਼ਨਜ਼ ਲਿਮਟਿਡ ਨੂੰ ਮਲਟੀ ਬੈਂਕ ਮਾਡਲ ਦੇ ਤਹਿਤ ਇੱਕ ਤੀਜੀ ਧਿਰ ਐਪਲੀਕੇਸ਼ਨ ਪ੍ਰਦਾਤਾ ਵਜੋਂ UPI ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਗਈ ਹੈ। NPCI ਨੇ ਕਿਹਾ ਕਿ Axis Bank, HDFC Bank, SBI ਅਤੇ ਯੈਸ ਬੈਂਕ ਸਮੇਤ ਚਾਰ ਬੈਂਕ 197 ਕਮਿਊਨੀਕੇਸ਼ਨਜ਼ ਲਿਮਟਿਡ ਲਈ ਭੁਗਤਾਨ ਸੇਵਾ ਪ੍ਰਦਾਤਾ ਵਜੋਂ ਕੰਮ ਕਰਨਗੇ। ਯੈਸ ਬੈਂਕ ਅਤੇ ਮੌਜੂਦਾ UPI ਵਪਾਰੀਆਂ ਲਈ 197 ਕਮਿਊਨੀਕੇਸ਼ਨਜ਼ ਲਿਮਟਿਡ ਲਈ ਇੱਕ ਵਪਾਰੀ ਬੈਂਕ ਵਜੋਂ ਕੰਮ ਕਰੇਗਾ। NPCI ਦੇ ਇਸ ਫੈਸਲੇ ਦੇ ਜ਼ਰੀਏ ਮੌਜੂਦਾ ਉਪਭੋਗਤਾ ਅਤੇ ਵਪਾਰੀ UPI ਲੈਣ ਦੇਣ ਅਤੇ ਸਵੈ ਭੁਗਤਾਨ ਨਿਰਵਿਘਨ ਕਰਨਾ ਜਾਰੀ ਰੱਖ ਸਕਣਗੇ। National Payment Corporation of India ਨੇ 197 ਕਮਿਊਨੀਕੇਸ਼ਨਜ਼ ਲਿਮਟਿਡ ਨੂੰ ਸਲਾਹ ਦਿੱਤੀ ਹੈ ਕਿ ਉਹ ਸਾਰੇ ਮੌਜੂਦਾ ਹੈਂਡਲਾਂ ਤੇ ਆਦੇਸ਼ਾਂ ਨੂੰ ਨਵੇਂ ਪੇਮੈਂਟ ਸਰਵਿਸ ਪ੍ਰੋਵਾਈਡਰ ਬੈਂਕਾਂ ਨੂੰ ਜਲਦੀ ਤੋਂ ਜਲਦੀ ਮਾਈਗ੍ਰੇਸ਼ਨ ਕਰਨ ਨੂੰ ਪੂਰਾ ਕਰੇ। ਦਰਅਸਲ ਭਾਰਤੀ ਰਿਜ਼ਰਵ ਬੈਂਕ ਨੇ 15 ਮਾਰਚ 2024 ਤੋਂ Paytm payments bank ਨੂੰ ਨਵੀਂ ਜਮ੍ਹਾਂ ਰਕਮ ਲੈਣ ਲਈ ਬੈਂਕਿੰਗ ਸੇਵਾਵਾਂ ਪ੍ਰਦਾਨ ਕਰਨ ਤੇ ਪਾਬੰਦੀ ਲਗਾ ਦਿੱਤੀ ਹੈ। 197 ਕਮਿਊਨੀਕੇਸ਼ਨਜ਼ ਦੀ Paytm payments bank 'ਚ 49% ਹਿੱਸੇਦਾਰੀ ਹੈ। 17 ਫਰਵਰੀ ਨੂੰ Paytm ਨੇ ਆਪਣੇ ਨੋਡਲ ਖਾਤਿਆਂ ਨੂੰ ਐਕਸਿਸ ਬੈਂਕ ਵਿੱਚ ਤਬਦੀਲ ਕਰ ਦਿੱਤਾ ਹੈ ਤਾਂ ਜੋ ਵਪਾਰੀ ਭੁਗਤਾਨ ਜਾਰੀ ਰੱਖ ਸਕਣ। ਤਾਂ ਦੱਸ ਦਈਏ, ਹੁਣ ਵਪਾਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ UPI ਦੇ ਵਿੱਚ ਲੈਣ ਦੇਣ ਦੇ ਵਿੱਚ ਰੁਕਾਵਟ ਨਹੀਂ ਆਵੇਗੀ।